ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ 15 ਜੂਨ ਹੋ ਚੁੱਕੀ ਹੈ। ਕਈ ਕਿਸਾਨ ਵੀਰਾਂ ਨੇ, ਸਬਜ਼ੀਆਂ ਵਾਲਿਆਂ ਨੇ ਜਾਂ ਫਿਰ ਖੇਤਾਂ ਦੇ ਵਿੱਚ ਮੱਕੀ ਲਾਈ ਹੋਈ ਆ, ਜਾਂ ਕੋਈ ਕਿਸਾਨ ਵੀਰ ਝੋਨਾ ਲੇਟ ਲਾਉਂਦੇ ਨੇ, ਬਾਸਪਤੀ ਦੀਆਂ ਵੈਰਾਈਟੀਆਂ ਲਾਉਂਦੇ ਨੇ, ਮੈਂ ਉਹਨਾਂ ਦੀ ਪਨੀਰੀ ਬੀਜਣ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਕਿਰਪਾ ਕਰਕੇ ਤੁਸੀਂ ਪੂਰੀ ਵੀਡੀਓ ਦੇਖਿਓ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ ਵੀ ਆਪਾਂ ਬਾਸਪਤੀ ਦੀ ਪਨੀਰੀ ਬੀਜਣ ਵੇਲੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ। ਆਓ ਜੀ, ਆਪਾਂ ਕਰਦੇ ਹਾਂ ਗੱਲ। ਦੇਖੋ ਜੀ, ਸਭ ਤੋਂ ਪਹਿਲਾਂ ਕੀ ਹੈ, ਆਪਾਂ ਨੇ ਕੀ ਕਰਨਾ, ਵਾਹਣ ਦੀ ਚੰਗੀ ਤਰ੍ਹਾਂ ਤਿਆਰੀ ਕਰਨੀ ਹੈ। ਜਾਂ ਤਾਂ ਸੁਹਾਗਾ ਮਾਰ ਲਓ ਰੂਟਾਵੇਟਰ ਮਾਰ ਕੇ, ਜਾਂ ਫਿਰ ਕੰਪਿਊਟਰ ਕਰਾਹ ਲੱਗਿਆ ਹੋਇਆ ਜ਼ਰੂਰੀ ਹੈ, ਕਿਉਂਕਿ ਵਾਹਣ ਜੇਕਰ ਪੱਧਰ ਹੋਊਗਾ ਤਾਂ ਤੁਹਾਡੀ ਪਨੀਰੀ ਬਹੁਤ ਵਧੀਆ ਹੋਊਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਨੇ ਬਾਸਪਤੀ ਦੇ ਵਿੱਚ। ਕਾਫੀ ਵੈਰਾਈਟੀਆਂ ਨੇ, ਪਰ ਜਿਹੜੀਆਂ ਜ਼ਿਆਦਾ ਚੱਲਦੀਆਂ ਨੇ ਮੈਂ ਤੁਹਾਨੂੰ ਉਹਨਾਂ ਦੀ ਨਾਂ ਲਊਂਗਾ। ਦੇਖੋ ਜੀ, ਇੱਕ ਤਾਂ 1509 ਆ ਜੀ, 1692 ਆ, 1847 ਆ, 1718, 1121 ਆ। ਇਹ ਲਗਭਗ ਸਾਰੀਆਂ ਵੈਰਾਈਟੀਆਂ ਨੇ ਜਿਹੜੀਆਂ ਆਪਾਂ ਜੂਨ ਦੀ ਸਟਾਰਟਿੰਗ ਦੇ ਵਿੱਚ ਇਹਨਾਂ ਦੀ ਪਨੀਰੀ ਬੀਜ ਕੇ ਜੁਲਾਈ ਦਾ ਸਾਰਾ ਮਹੀਨਾ ਆਪਾਂ ਲਾ ਸਕਦੇ ਹਾਂ। ਜਿਹੜੇ ਹਿਸਾਬ ਨਾਲ ਤੁਹਾਡਾ ਖੇਤ ਖਾਲੀ ਹੋਣਾ, ਤੁਸੀਂ ਉਸ ਤਰ੍ਹਾਂ ਦੇਖ ਕੇ ਪਨੀਰੀ ਬੀਜਣੀ ਆ। ਪਨੀਰੀ ਲਗਭਗ 25 ਤੋਂ 30 ਦਿਨਾਂ ਦੇ ਵਿੱਚ ਤਿਆਰ ਹੋ ਜਾਣੀ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਵਾਹਣ ਨੂੰ ਕੰਪਿਊਟਰ ਕਰਾਹ ਜਾਂ ਸੁਹਾਗਾ ਮਾਰ ਕੇ ਪੱਧਰ ਕਰਕੇ ਉਹਦੀ ਕਿਆਰੀ ਪਾ ਕੇ, ਉਸ ਤੋਂ ਬਾਅਦ ਆਪਾਂ ਨੇ ਜਿਹੜਾ ਮੰਨ ਕੇ ਚੱਲੋ ਵੀ 1 ਕਿੱਲੇ ਦਾ ਬੀਜ ਹੈਗਾ, 1 ਕਿੱਲੇ ਦਾ ਬੀਜ ਤੁਸੀਂ ਮੰਨ ਕੇ ਚੱਲੋ ਵੀ ਘੱਟੋ ਘੱਟ 5 ਕਿਲੋ ਹੋਣਾ ਚਾਹੀਦਾ। ਜੇਕਰ ਪੂਰੀ ਜਰਮੀਨੇਸ਼ਨ ਆ ਤਾਂ ਤੁਹਾਡਾ 1 ਕਿੱਲਾ ਲੱਗ ਜੂਗਾ, ਪਰ ਯੂਨੀਵਰਸਿਟੀ ਦੇ ਮੁਤਾਬਕ ਤਾਂ ਆਪਾਂ ਦੇਖਿਆ ਜਾਵੇ ਤਾਂ 8 ਕਿਲੋ ਬੀਜ ਦੀ ਉਹ ਸਿਫਾਰਸ਼ ਕੀਤੀ ਜਾਂਦੀ ਆ। ਯਾਨੀ ਤੁਸੀਂ ਬੀਜ ਤਾਂ ਵੱਧ ਹੀ ਹੋਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਤੇ ਬਾਕੀ ਤੁਹਾਨੂੰ ਪਨੀਰੀ ਬੀਜਣ ਦਾ ਸਾਰੇ ਤਰੀਕੇ ਦਾ ਪਤਾ ਗਾ, ਮੈਂ ਉਸ ਨੂੰ ਵਾਰ-ਵਾਰ ਰਿਪੀਟ ਨਹੀਂ ਕਰੂੰਗਾ, ਤੁਹਾਡਾ ਸਮਾਂ ਨਹੀਂ ਬਰਬਾਦ ਕਰਦਾ। ਮੈਂ ਤੁਹਾਨੂੰ ਇਸ ਦੇ ਦੋ ਚਾਰ ਜਿਹੜੇ ਮੇਨ ਨੁਕਤੇ ਨੇ ਉਹਨਾਂ ਬਾਰੇ ਦੱਸਣ ਲੱਗਿਆ ਜੀ। ਆਓ ਜੀ। ਜਿਹੜੀ ਆਪਾਂ ਬੀਜ ਲਈ ਕਿੰਨਾ ਕਿਆਰੀ ਚਾਹੀਦੀ ਹੈ, ਕੀ ਸਾਈਜ਼ ਚਾਹੀਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਜਦੋਂ ਵੀ ਬੀਜ ਹੈਗਾ, ਮੰਨ ਲਓ ਜਿਹੜਾ ਇਹ ਬਾਸਪਤੀ ਦੇ ਬੀਜ ਨੇ, ਜਾਂ ਮੰਨ ਕੇ ਚੱਲੋ ਤੁਸੀਂ 1401 ਦਾ ਵੀ, ਪਰ ਉਹਦਾ ਮਤਲਬ ਟਾਈਮ ਆ ਜਿਹੜਾ ਉਹ ਥੋੜਾ ਜ਼ਿਆਦਾ ਲੈਂਦੀ ਕਰਕੇ ਉਸ ਦੀ ਪਨੀਰੀ ਪਹਿਲਾਂ ਬੀਜੀ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਨੇ ਬੀਜ ਨੂੰ ਪਾਣੀ ਦੇ ਵਿੱਚ ਡੋਬ ਲੈਣਾ। ਡੋਬ ਕੇ ਉਸ ਤੋਂ ਬਾਅਦ ਜਿਹੜਾ ਬੀਜ ਉੱਤੇ ਆਉਣਾ, ਹਲਕਾ ਉੱਤੇ ਆਉਂਦਾ, ਉਸ ਨੂੰ ਕੱਢ ਦੇਣਾ।
ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਮੈਂ ਤੁਹਾਨੂੰ ਦੱਸਦਾ, ਜਿਹੜਾ ਬੀਜ ਆ ਉਹ ਚੰਗੀ ਕੁਆਲਿਟੀ ਦਾ ਹੋਣਾ ਚਾਹੀਦਾ, ਚਾਹੇ ਆਪਣੇ ਖੇਤ ਚੋਂ ਲੈ ਲਓ, ਚਾਹੇ ਗਵਾਂਢੀ ਤੋਂ ਲੈ ਲਓ, ਚਾਹੇ ਮੁੱਲ ਲੈ ਲਓ। ਉਹਦੇ ਵਿੱਚ ਕੀ ਆ, ਝੰਡਾ ਰੋਗ ਰਹਿਤ ਹੋਣਾ ਚਾਹੀਦਾ। ਇਹਦੇ ਵਿੱਚ ਬੂਟੇ ਵੱਡੇ ਹੋ ਜਾਂਦੇ ਨੇ, ਉਹਨਾਂ ਨੂੰ ਸਾਡੇ ਏਰੀਏ ਦੇ ਵਿੱਚ ਝੰਡਾ ਰੋਗ ਕਿਹਾ ਜਾਂਦਾ, ਬਕਾਨੀ ਰੋਗ ਵੀ ਕਿਹਾ ਜਾਂਦਾ। ਤੇ ਉਸ ਲਈ ਤੁਹਾਨੂੰ ਕੀ ਚਾਹੀਦਾ ਵੀ ਬੀਜ ਆ ਜਿਹੜਾ ਉਹ ਇਹ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਉਹ ਜਗ੍ਹਾ ਤੋਂ ਨਹੀਂ ਹੋਣਾ ਚਾਹੀਦਾ ਜਿੱਥੇ ਝੰਡਾ ਰੋਗ ਆਇਆ ਹੋਵੇ। ਉਸ ਤੋਂ ਬਾਅਦ ਆਪਾਂ ਨੇ ਬੀਜ ਨੂੰ ਪਾਣੀ ਦੇ ਵਿੱਚ ਡੁਬੋ ਕੇ ਜਿਹੜਾ ਉੱਤੇ ਹਲਕਾ ਬੀਜ ਆ ਜਾਣਾ, ਉਸ ਨੂੰ ਆਪਾਂ ਨੇ ਡੇਗ ਦੇਣਾ। ਉਸ ਤੋਂ ਬਾਅਦ ਜਦੋਂ ਪਾਣੀ ਆਪਣਾ ਸਾਫ਼ ਹੋ ਗਿਆ, ਉਹਦੇ ਵਿੱਚ ਆਪਾਂ ਥੋੜਾ ਨੂਣ ਪਾ ਕੇ ਵੀ ਸੋਧਣਾ, ਇੱਕ ਮੁੱਠੀ ਨੂਣ ਦੀ ਪਾ ਲਓ। ਨੂਣ ਦੇ ਨਾਲ ਜਿਹੜਾ ਹਲਕਾ ਹੁੰਦਾ ਉੱਪਰ ਆ ਜਾਂਦਾ, ਉਸ ਨੂੰ ਆਪਾਂ ਹਲਕੇ ਨੂੰ ਡੇਗ ਦੇਣਾ, ਉਸ ਨੂੰ ਆਪਾਂ ਬੀਜਣ ਦਾ ਲਾਲਚ ਨਹੀਂ ਕਰਨਾ। ਮੰਨ ਲਓ ਤੁਸੀਂ 10 ਕਿਲੋ ਆ, 10 ਕਿਲੋ ਚੋਂ 200-250 ਗ੍ਰਾਮ ਬੀਜ ਆਉਣਾ, ਕੋਈ ਜ਼ਿਆਦਾ ਨਹੀਂ। ਜੇਕਰ ਉਹ ਹਲਕਾ ਹੋਊਗਾ ਤਾਂ ਤੁਸੀਂ ਉਸ ਨੂੰ ਗੇਰ ਦੇਣਾ। ਗੇਰਨ ਤੋਂ ਬਾਅਦ ਤੁਸੀਂ ਨੇ ਕੀ ਕਰਨਾ, 24 ਤੋਂ 30 ਘੰਟਿਆਂ ਦੇ ਲਗਭਗ ਤੁਸੀਂ ਬੀਜ ਨੂੰ ਆ ਜਿਹੜਾ ਪਾਣੀ ਦੇ ਵਿੱਚ ਡੁਬੋ ਕੇ ਰੱਖਣਾ। ਜੇਕਰ ਤੁਸੀਂ ਥੈਲੀ ਆ ਤਾਂ ਥੈਲੀ ਸੂਤੀ ਹੋਣੀ ਚਾਹੀਦੀ ਹੈ, ਜਿਵੇਂ ਸੂਤੀ ਬੋਰੀ ਹੁੰਦੀ ਆ, ਉਹ ਤੁਸੀਂ ਸਾਰੇ ਜਾਣਕਾਰ ਹੋ, ਸੂਤੀ ਬੋਰੀ ਹੋਣੀ ਚਾਹੀਦੀ ਹੈ। ਉਸ ਨੂੰ ਪਾਣੀ ਦੇ ਵਿੱਚ ਡੋਬ ਦਿਓ। ਡੋਬਣ ਤੋਂ 24 ਤੋਂ 30 ਘੰਟਿਆਂ ਦੇ ਵਿੱਚ ਉਸ ਨੂੰ ਆਪਾਂ ਨੇ ਬਾਹਰ ਕੱਢ ਲੈਣਾ। ਬਾਹਰ ਕੱਢ ਕੇ ਆਪਾਂ ਜਾਂ ਤਾਂ ਉਸ ਨੂੰ ਤੂੜੀ ਵਿੱਚ ਦੱਬ ਸਕਦੇ ਹਾਂ, ਜਾਂ ਫਿਰ ਆਪਾਂ ਸਾਵੇਂ ਉਸ ਦੇ ਉੱਤੇ ਕੋਈ ਬੋਰੀ ਵਗੈਰਾ ਪਾ ਕੇ ਉਹਨੂੰ ਰੱਖ ਦੇਣਾ। ਉਹ ਲਗਭਗ ਤੁਸੀਂ ਮੰਨ ਕੇ ਚੱਲੋ ਵੀ 30 ਘੰਟਿਆਂ ਦੇ ਵਿੱਚ ਥੋੜਾ ਥੋੜਾ ਪੁੰਗਰਨਾ ਸਟਾਰਟ ਹੋ ਜੂ। ਜਦੋਂ ਉਹ ਪੁੰਗਰ ਗਿਆ, ਆਪਾਂ ਨੇ ਕੀ ਕਰਨਾ, ਆਪਾਂ ਨੇ ਕਿਆਰੀ ਪਹਿਲਾਂ ਹੀ ਆਪਣੀ ਤਿਆਰ ਰੱਖਣੀ ਆ ਤੇ ਆਪਾਂ ਮੌਸਮ ਨੂੰ ਦੇਖਦੇ ਹੋਏ ਹੋਰ ਟਾਈਮ ਵੀ ਕਰ ਸਕਦੇ ਆ। ਜੇ ਹੋ ਸਕੇ ਤਾਂ ਤੁਸੀਂ ਕਿਆਰੀ ਨੂੰ ਪਾਣੀ ਦੀ ਭਰ ਕੇ ਸ਼ਾਮ ਦੇ ਟਾਈਮ ਜਿਵੇਂ 5-6 ਵੱਜ ਗਏ, ਜਦੋਂ ਠੰਡਾ ਮੌਸਮ ਹੋ ਗਿਆ, ਤਾਂ ਉਸ ਦਾ ਸਿੱਟਾ ਦੇ ਦੇਣਾ। ਉਹਦੇ ਵਿੱਚ ਆਪਾਂ ਜਦੋਂ ਭਿਉਣੀ ਆ ਤਾਂ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਸਟੈਪਟੋਸਾਈਕਲਿਨ ਦੀ ਪੁੜੀ ਪਾ ਦੇਣੀ ਆ, ਉਹਦੇ ਨਾਲ 10 ਗ੍ਰਾਮ ਕਾਰਬੈਂਡਾਜ਼ਿਮ ਵੀ ਪਾ ਦੇਣੀ ਆ। ਉਸ ਤੋਂ ਬਾਅਦ ਆਪਾਂ ਬੀਜ ਦਾ ਸਿੱਟਾ ਦੇ ਦੇਣਾ। ਸਿੱਟਾ ਦੇਣ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਇਸ ਦੇ ਵਿੱਚ, ਜਿਹੜੀ ਤੁਸੀਂ ਵੀਡੀਓ ਤੁਹਾਨੂੰ ਦੇਖਣੀ ਮੇਨ ਜ਼ਰੂਰੀ ਗੱਲ ਆ ਗਈ, ਉਹ ਗੱਲ ਕੀ ਆ, ਜ਼ਿਮੀਂਦਾਰ ਭਰਾਵਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਵੀ ਸਾਡੇ ਪਨੀਰੀ ਸਿੱਧੀ ਹੋਈ ਆ ਜਾਂ ਸਾਡੇ ਹਰੀਓ ਨਹੀਂ ਹੋਈ, ਐ ਨਹੀਂ ਹੋਈ। ਉਹਦੇ ਵਿੱਚ ਕੀ ਦਿੱਕਤ ਆ, ਸਭ ਤੋਂ ਵੱਡੀ ਸਮੱਸਿਆ ਚੂਹੇ ਦੀ ਆ, ਚੂਹਾ ਚੱਕ ਕੇ ਲੈ ਜਾਂਦੇ। ਬਾਸਪਤੀ ਵੈਰਾਈਟੀ ਆ ਜਿਹੜੀ, ਇਸ ਨੂੰ ਚੂਹਾ ਬਹੁਤ ਜ਼ਿਆਦਾ ਚੱਕਦਾ। ਬਾਕੀ ਜਿਹੜੇ ਬਾਸਪਤੀ ਏਰੀਏ ਦੇ ਭਰਾ ਨੇ ਉਹਨਾਂ ਨੂੰ ਤਾਂ ਸਾਰੀ ਗੱਲਬਾਤ ਦਾ ਪਤਾ, ਜਿਹੜੇ ਨਵੇਂ ਬੀਜਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਈ ਵਾਰੀ। ਆਪਾਂ ਚੂਹੇ ਦੀ ਰੋਕਥਾਮ ਲਈ ਆਪਾਂ ਨੇ ਜਾਂ ਤਾਂ ਕੋਈ ਕਣਕ ਨੂੰ ਜਾਂ ਹੋਰ ਕਿਸੇ ਚੀਜ਼ ਨੂੰ ਜਿਹਨੂੰ ਚੂਹੇ ਖਾਂਦੇ ਨੇ ਤਾਂ ਉਸ ਨੂੰ ਜ਼ਿੰਕ ਫਾਸਫੋਰਸ ਨਾਂ ਦੀ ਦਵਾਈ ਆਉਂਦੀ ਆ, ਉਹ ਪੁੜੀ ਹੁੰਦੀ ਆ, 20 ਕੁ ਰੁਪਏ ਦੀ ਪੁੜੀ ਹੁੰਦੀ ਆ, ਸਾਰੀਆਂ ਕੰਪਨੀਆਂ ਦੀ ਆਉਂਦੀ ਆ। ਉਸ ਨੂੰ ਤੁਸੀਂ ਲੈ ਕੇ ਉਸ ਦੇ ਨਾਲ ਲਾ ਲੈਣੀ ਆ, ਉਹਦੇ ਨਾਲ ਥੋੜਾ ਸ਼ੱਕਰ ਦਾ ਭੋਰਾ ਲਾ ਲਓ, ਉਸ ਨੂੰ ਆਪਾਂ ਆਲੇ ਦੁਆਲੇ ਡੇਗ ਦੇਣਾ ਤਾਂ ਕਿ ਚੂਹਾ ਆਵੇ, ਜਦੋਂ ਉਸ ਨੂੰ ਖਾਵੇ ਤਾਂ ਚੂਹਾ ਮਰ ਜੇ। ਉਸ ਨੂੰ ਡੇਗਣ ਲਈ ਐਵੇਂ ਨਹੀਂ ਡੇਗਣੀ ਚਾਹੀਦੀ, ਕਿਉਂਕਿ ਉਸ ਨੂੰ ਪੁੜੀਆਂ ਵਿੱਚ ਬਣਾ ਕੇ ਡੇਗਣੀ ਚਾਹੀਦੀ ਆ। ਉਸ ਨੂੰ ਕਈ ਵਾਰੀ ਜਾਨਵਰ ਖਾ ਲੈਂਦੇ ਨੇ, ਫਿਰ ਜਾਨਵਰ ਵੀ ਮਰ ਜਾਂਦੇ ਨੇ।
ਫਿਰ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਤੁਹਾਨੂੰ ਚਾਹੀਦਾ ਵੀ ਤੁਸੀਂ ਉਸ ਨੂੰ ਪੁੜੀਆਂ ਜਿਹੀਆਂ ਬਣਾ ਕੇ ਪੁੜੀਆਂ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਹੀ ਡੇਗ ਦਿਓ ਅਸਲ ਤਾਂ ਆਲੇ ਦੁਆਲੇ ਜਦੋਂ ਆਪਾਂ ਬੀਜਣੀ ਆ, ਜਾਂ ਫਿਰ ਤੁਸੀਂ ਉਹਦੇ ਆਲੇ ਦੁਆਲੇ ਕੋਈ ਡਬਲ ਖਾਲ ਬਣਾ ਲਓ, ਉਹ ਖਾਲ ਨੂੰ ਪਾਣੀ ਦਾ ਭਰ ਕੇ ਰੱਖੋ, ਚੂਹਾ ਉੱਥੇ ਪਹੁੰਚ ਨਾ ਸਕੇ। ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹ ਆਪਣੀ 25 ਤੋਂ 30 ਦਿਨਾਂ ਦੇ ਵਿੱਚ ਪਨੀਰੀ ਤਿਆਰ ਹੋ ਜਾਣੀ ਆ। ਪਨੀਰੀ ਹੋਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਬਾਕੀ ਇਹਦੇ ਵਿੱਚ ਤੁਸੀਂ ਤੱਤਾਂ ਦੀ ਸਪਰੇਹਾਂ ਕਰ ਦੇਣੀਆਂ ਨੇ। ਦੇਖੋ ਜਿਵੇਂ ਲੋਹੇ ਦੀ ਸਪਰੇਅ ਕਰ ਦਿਓ, ਜ਼ਿੰਕ ਦੀ ਸਪਰੇਅ ਕਰ ਦਿਓ, ਲੀਟਰ ਦੇ ਵਿੱਚ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ ਪਾ ਕੇ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਪੱਟਣ ਤੋਂ ਮਤਲਬ 5-7 ਦਿਨ ਪਹਿਲਾਂ ਤੁਸੀਂ 1 ਕਿੱਲੇ ਦੀ ਪਨੀਰੀ ਹੈ ਜੇ ਤਾਂ ਤੁਸੀਂ 1 ਕਿਲੋ ਪਦਾਨ ਦੇ ਹਿਸਾਬ ਨਾਲ ਪਦਾਨ ਪਾ ਦਿਓ, ਅੱਧਾ ਕਿਲੋ, ਅੱਧਾ ਕਿਲੋ 1 ਕਿੱਲੇ ਦੇ ਹਿਸਾਬ ਨਾਲ ਪਦਾਨ ਪਾ ਦਿਓ। ਜੇ ਤੁਹਾਡੀ 2 ਕਿੱਲਿਆਂ ਦੀ 1 ਕਿਲੋ ਪਦਾਨ ਪਾ ਦਿਓ, ਮੁੱਕਦੀ ਨਹੀਂ। ਵਧੀਆ ਕੰਪਨੀ ਦੀ ਕਾਟੈਪ ਹਾਈਡਰੋਕਲੋਰਾਈਡ ਕਿਸੇ ਵੀ ਕੰਪਨੀ ਦੀ ਪਾ ਦਿਓ, ਪਦਾਨ ਬ੍ਰਾਂਡ ਹੈਗਾ, ਮੈਂ ਇਸ ਕਰਕੇ ਨਾਂ ਲੈਣਾ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਜਦੋਂ ਪਨੀਰੀ ਪੱਟਣੀ ਆ, ਪਨੀਰੀ ਪੱਟਣ ਤੇ ਤੁਸੀਂ ਕਾਰਬੈਂਡਾਜ਼ੀਮ 50% ਆਉਂਦੀ ਆ, ਸਾਰੀਆਂ ਕੰਪਨੀਆਂ ਦੀ ਆਉਂਦੀ ਆ, ਬ੍ਰਾਂਡ ਦੇ ਵਿੱਚ ਇਹਦਾ ਨਾਮ ਆ ਬਵਿਸਟਨ। ਤੇ ਤੁਸੀਂ ਕਿਸੇ ਵੀ ਵਧੀਆ ਕੰਪਨੀ ਦੀ ਲੈ ਲਓ, ਜ਼ਿਆਦਾ ਬ੍ਰਾਂਡ ਦੇ ਗੈਲ ਨਾ ਲੱਗੋ, ਤੁਹਾਡੇ ਪੈਸੇ ਜ਼ਿਆਦਾ ਲੱਗਣਗੇ, ਪੈਸੇ ਵੀ ਬਚਾਉਣੇ ਨੇ ਆਪਾਂ ਨੇ। ਤਾਂ ਤੁਸੀਂ ਉਸ ਨੂੰ ਆਪਾਂ ਨੇ ਕੀ ਕਰਨਾ, ਖਾਲ ਦੇ ਵਿੱਚ ਪਾਣੀ ਇਕੱਠਾ ਕਰਕੇ ਜਾਂ ਕੋਈ ਕਾਗਜ਼ ਵਿਛਾ ਕੇ ਉਹਦੇ ਵਿੱਚ ਇਕੱਠਾ ਕਰਕੇ ਆਪਾਂ ਦਵਾਈ ਆ ਜਿਹੜੀ, ਉਹ ਦਵਾਈ ਪਰ ਲੀਟਰ ਗ੍ਰਾਮ ਦੇ ਹਿਸਾਬ ਨਾਲ ਦਵਾਈ ਨੂੰ ਉਸ ਦੇ ਵਿੱਚ ਘੋਲ ਦੇਣਾ। ਘੋਲ ਕੇ ਜਦੋਂ ਪਨੀਰੀ ਪੱਟਤੀ ਤਾਂ ਪਨੀਰੀ ਜੇ ਹੋ ਸਕੇ ਤਾਂ ਇੱਕ ਰਾਤ ਉਸ ਦੀਆਂ ਜੜ੍ਹਾਂ ਕਾਰਬੈਂਡਾਜ਼ੀਮ ਵਾਲੇ ਪਾਣੀ ਦੇ ਵਿੱਚ ਰਹਿ ਜਾਣ ਤਾਂ ਬਾਹਲੀ ਵਧੀਆ। ਪਰ ਕਿਸਾਨ ਵੀਰੋ, ਆਪਣੇ ਲਵੇ ਕਈ ਵਾਰੀ ਟਾਈਮ ਨਹੀਂ ਹੁੰਦਾ, ਜੇ 10-20 ਮਿੰਟ ਵੀ ਉਸ ਦੇ ਵਿੱਚ ਰਹਿ ਜਾਣ ਉਹ ਵੀ ਬਹੁਤ ਆ। ਉਹ ਜ਼ਰੂਰ ਕਰੋ, ਉਸ ਦੇ ਨਾਲ ਤੁਹਾਡੇ ਕਈ ਤਰ੍ਹਾਂ ਦੀਆਂ ਜਿਹੜੀਆਂ ਫੰਗਸ ਦੀਆਂ ਬਿਮਾਰੀਆਂ ਨੇ ਉਹ ਖਤਮ ਹੋ ਜਾਣਗੀਆਂ। ਤੁਹਾਡੇ ਖੇਤ ਵਿੱਚ ਜਦੋਂ ਤੁਸੀਂ ਲਾਓਗੇ ਤਾਂ ਤੁਹਾਡੇ ਬਿਮਾਰੀ ਨਹੀਂ ਆਉਣੀ। ਤੇ ਉਸ ਤੋਂ ਬਾਅਦ ਤੁਸੀਂ ਨੇ ਇਸ ਨੂੰ ਪੱਟ ਕੇ ਆਪਣੇ ਖੇਤ ਦੇ ਵਿੱਚ ਲਾ ਲੈਣਾ। ਤੇ ਸਭ ਤੋਂ ਵੱਡੀ ਬਾਸਪਤੀ ਦੇ ਵਿੱਚ ਇਹ ਵੀ ਚੱਕਰ ਹੁੰਦਾ, ਜਿਵੇਂ ਹੁਣ ਕਈ ਕਿਸਾਨ ਵੀਰ ਨੇ, ਉਹਨਾਂ ਦੀਆਂ ਮਜਬੂਰੀਆਂ ਨੇ, ਉਹਨਾਂ ਨੇ ਸਬਜ਼ੀਆਂ ਲਾਉਣੀਆਂ ਨੇ, ਉਹ ਅੱਜ ਤੋਂ 10-15 ਦਿਨ ਪਹਿਲਾਂ ਲਾਈ ਬੈਠੇ ਨੇ, ਉਹਨਾਂ ਦੇ ਫਿਰ ਜਿਵੇਂ ਆਪਾਂ ਕਹਿ ਦਈਏ ਵੀ ਬਾਸਪਤੀ ਦੀ ਕੁਆਲਿਟੀ ਵੀ ਨਹੀਂ ਬਣਦੀ ਤੇ ਝੰਡਾ ਰੋਗ ਵੀ ਆ ਜਾਂਦਾ ਗਾ। ਜੇ ਤੁਸੀਂ ਇਸ ਟਾਈਮ ਤੇ ਲਾਓਗੇ ਤਾਂ ਤੁਹਾਨੂੰ ਝਾੜ ਵੀ ਚੰਗਾ ਮਿਲੂਗਾ ਤੇ ਤੁਹਾਡੇ ਜਿਵੇਂ ਆਪਾਂ ਕਹਿ ਦਈਏ ਵੀ ਝੰਡਾ ਰੋਗ ਵਗੈਰਾ ਦੀ ਸ਼ਿਕਾਇਤ ਵੀ ਨਹੀਂ ਆਉਣੀ। ਬਸ ਤੁਸੀਂ ਨੇ ਕੀ ਕਰਨਾ, ਬੀਜ ਵਧੀਆ ਲੈਣਾ। ਅੱਗੇ ਜਾ ਕੇ ਤੁਸੀਂ, ਮੈਂ ਤੁਹਾਨੂੰ ਵੀਡੀਓ ਵੀ ਪਾਉਂਗਾ ਜਦੋਂ ਤੁਹਾਡੇ ਤਿਆਰ ਹੋ ਗਈ, ਤੁਸੀਂ ਜੇ ਝੰਡਾ ਰੋਗ ਨਹੀਂ ਹੈਗਾ ਤੁਹਾਡੇ ਜਾਂ ਤੁਹਾਡੇ ਕਿਸੇ ਮਿੱਤਰ ਦੇ ਨਹੀਂ ਹੈਗਾ, ਤੁਸੀਂ ਉਹਦੇ ਖੇਤ ਦੇ ਵਿੱਚੋਂ ਝਾੜ ਕੇ ਆਪਣਾ ਬੀਜ ਆਪ ਬਣਾ ਲਓ, ਬਹੁਤ ਵਧੀਆ ਰਹੂਗਾ। ਤੁਸੀਂ ਇਹ ਕੰਪਨੀਆਂ ਦੀ ਲੁੱਟ ਤੋਂ ਬਚ ਸਕਦੇ ਹੋ ਤੇ ਨਾਲੇ ਤੁਸੀਂ ਆਪਣਾ ਬੀਜ ਆਪਣੇ ਘਰ ਲਈ ਤਸੱਲੀਦਾਰ ਤਿਆਰ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।